ਮੁੱਲਾਂਪੁਰ ਦਾਖਾ ਦੇ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਇਆਲੀ ਝੂਠ ਬੋਲ ਰਹੇ ਹਨ ਕਿ ਭਾਜਪਾ ਨੇ ਕਦੇ ਉਹਨਾਂ ਦਾ ਸਾਥ ਨਹੀਂ ਦਿੱਤਾ ਅਤੇ ਭਾਜਪਾ ਦੀ ਮਦਦ ਤੋਂ ਬਿਨਾਂ ਉਹ ਸਾਰੀਆਂ ਚੋਣਾਂ ਜਿੱਤੇ ਸਨ ਅਤੇ ਔਖੇ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਬਾਦਲ ਦਾ ਸਾਥ ਛੱਡਣ ਵਾਲਾ ਸੱਚਾ ਕਿਵੇਂ ਹੋ ਸਕਦਾ? ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮੁੱਲਾਂਪੁਰ ਦਾਖਾ ਤੋਂ ਭਾਜਪਾ ਦੇ ਹਲਕਾ ਇੰਚਾਰਜ ਅਤੇ ਪੰਜਾਬ ਕਿਸਾਨ ਮੋਰਚੇ ਦੇ ਸਾਬਕਾ ਪ੍ਰਧਾਨ ਮੇਜਰ ਸਿੰਘ ਦੇਤਵਾਲ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਭਾਜਪਾ ਦੇ ਸਾਬਕਾ ਕੌਂਸਲਰ ਤੇ ਭਾਜਪਾ ਵਰਕਰ ਵੀ ਮੌਜੂਦ ਸਨ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਇਹ ਕੀ ਮੁੱਦਾ ਵਾ ਪ੍ਰੈਸ ਕਾਨਫਰੰਸ ਦਾ? ਕੀ ਚਾਹੁੰਦੇ ਹੋ ਤੁਸੀਂ, ਮਤਲਬ ਵੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮਨਪ੍ਰੀਤ ਇਆਲੀ ਨੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ। ਉਹਨਾਂ ਨੇ ਇਹ ਗੱਲ ਕਹੀ ਸੀਗੀ ਬਈ ਜਿਹੜਾ ਮੇਰਾ ਨਾਂ ਲੈ ਕੇ ਮੇਜਰ ਸਿੰਘ ਦੇਤਵਾਲ ਵੀ ਅਸੀਂ ਇਲੈਕਸ਼ਨ ਲੜੇ ਆ ਜ਼ਿਲ੍ਹਾ ਪ੍ਰੀਸ਼ਦ ਦੀ, ਇਲੈਕਸ਼ਨ ਲੜੇ ਆ ਤਾਂ ਵੀ ਕਮਲ ਦੇ ਫੁੱਲ 'ਤੇ ਲੜੇ ਆ, ਵੀ ਉਦੋਂ ਸਾਡੀ ਸਰਕਾਰ ਹੁੰਦੀ ਸੀਗੀ। ਲੇਕਿਨ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਇਲੈਕਸ਼ਨ ਤਾਂ ਲੜੀ ਗਈ ਆ, ਮੈਂ ਹੀ ਇਹਨੂੰ ਜਾ ਕੇ ਜ਼ਿਲ੍ਹਾ ਪ੍ਰੀਸ਼ਦ 'ਚ ਖੜ੍ਹਾ ਕੇ ਆਇਆ ਸੀ। ਉਸ ਤੋਂ ਬਾਅਦ ਜਦੋਂ ਟਿਕਟਾਂ ਦੀ ਵੰਡ ਹੋਈ ਤਾਂ ਇਹਨੂੰ ਕਿਹਾ ਵੀ ਇੱਕ ਮੈਨੂੰ ਟਿਕਟ ਦਿੱਤੀ ਜਾਵੇ, ਸਾਡੀ ਪਾਰਟੀ ਦੀ ਮੰਗ ਸੀਗੀ ਵੀ ਦੇਤਵਾਲ ਨੂੰ ਟਿਕਟ ਦਿੱਤੀ ਜਾਵੇ ਜ਼ਿਲ੍ਹਾ ਬਲਾਕ ਸੰਮਤੀ ਦੀ। ਉਹਦੇ ਵਿੱਚ ਇਹ ਕਹਿੰਦੇ ਵੀ ਦੇਤਵਾਲ ਜੇ ਖੜ੍ਹਨਾ ਤਾਂ, ਕਿਉਂਕਿ ਮੈਂ ਮੀਟਿੰਗ ਦੇ ਵਿੱਚ ਹੈ ਨਹੀਂ ਸੀਗਾ, ਇਹ ਕਹਿੰਦਾ ਵੀ ਦੇਤਵਾਲ ਨੇ ਖੜ੍ਹਨਾ ਤਾਂ ਆਜ਼ਾਦ ਖੜ੍ਹ ਜਾਵੇ। ਇਸ ਕਰਕੇ ਫਿਰ ਮੈਂ ਦਿੱਲੀ ਸੀਗਾ, ਮੈਂ ਹਾਈ ਕਮਾਂਡ ਨਾਲ ਗੱਲ ਕੀਤੀ। ਉਸ ਤੋਂ ਬਾਅਦ ਵੀ ਮੈਂ ਗੱਲਬਾਤ ਕਰਕੇ ਸਾਡੇ ਸਤਪਾਲ ਗੁਸਾਈ ਸੀ, ਡਿਪਟੀ ਸਪੀਕਰ ਜੀ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੋ। ਫਿਰ ਮੈਂ ਕਮਲ ਦੇ ਫੁੱਲ 'ਤੇ ਤਾਂ ਆਪਦੇ ਪਾਰਟੀ ਦੇ ਚਿੰਨ੍ਹ 'ਤੇ ਮੈਂ ਇਲੈਕਸ਼ਨ ਲੜੀ ਜ਼ਿਲ੍ਹਾ ਪ੍ਰੀਸ਼ਦ ਦੀ ਇਹਨਾਂ ਦੇ ਬਰਾਬਰ।
ਕਿਉਂ ਕਰ ਰਹੇ ਹੋ ਅੱਜ ਪ੍ਰੈਸ ਕਾਨਫਰੰਸ? ਕੀ ਕਹਿਣਾ ਚਾਹੁੰਦੇ ਹੋ ਮਨਪ੍ਰੀਤ ਇਆਲੀ ਬਾਰੇ?
ਦੇਖੋ ਜੀ, ਮਨਪ੍ਰੀਤ ਇਆਲੀ ਕਹਿੰਦਾ ਸੀਗਾ ਵੀ ਬੀਜੇਪੀ ਨੇ ਮੇਰੀ ਮਦਦ ਨਹੀਂ ਕੀਤੀ, ਨਾ ਮੈਂ ਮਦਦ ਲਈ ਆ ਹੁਣ ਤੱਕ। ਬਾਰਾਂ ਦੇ ਵਿੱਚ ਪਹਿਲਾਂ ਤਾਂ ਚੇਅਰਮੈਨ ਬਣਿਆ ਇਹ, ਉਦੋਂ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀਗੀ। ਫਿਰ ਉਦੋਂ ਬਾਅਦ ਬਾਰਾਂ ਦੇ ਵਿੱਚ ਇਹਨੂੰ ਐਮ ਐਲ ਏ ਦੀ ਟਿਕਟ ਮਿਲੀ। ਟਿਕਟ ਮਿਲਣ ਸਾਰ ਫਿਰ ਮੇਰੇ ਕੋਲ ਘਰੇ ਆਇਆ, ਪਤਵੰਤੇ ਬੰਦੇ ਸਾਰੇ ਮੋਹਤਬਰ ਬੰਦਿਆਂ ਨੂੰ ਲੈ ਕੇ ਮੇਰੀ ਆ ਕੇ ਮਿੰਨਤ ਕੀਤੀ ਉਹਨੇ। ਕਹਿੰਦਾ ਦੇਤਵਾਲ ਸਾਹਿਬ, ਕਹਿੰਦਾ ਤੁਸੀਂ ਮੇਰੇ ਨਾਲ ਚੱਲੋ ਤਾਂ ਮੈਂ ਇਲੈਕਸ਼ਨ ਲੜੂੰਗਾ, ਨਹੀਂ ਮੈਂ ਟਿਕਟ ਵਾਪਸ ਕਰ ਦਿੰਦਾ। ਜਿੱਥੇ ਜਿੱਥੇ ਮੇਰਾ ਰਸੂਖ ਸੀ ਚਾਰ ਪੰਜ ਥਾਵਾਂ 'ਤੇ ਮੈਂ ਦਫ਼ਤਰਾਂ ਦੇ ਮੇਰੇ ਤੋਂ ਮੇਰੇ ਤੋਂ ਉਦਘਾਟਨ ਵੀ ਕਰਾਏ ਨੇ। ਅਤੇ ਅਸੀਂ ਸਾਰੀ ਪਾਰਟੀ ਨੇ, ਮੇਰੀ ਬੀਜੇਪੀ ਨੇ, ਜਿੰਨੇ ਮੁੱਲਾਂਪੁਰ ਦੇ ਸੀ ਸਾਰੇ ਜਿਹੜੇ ਮੇਰੇ ਵਰਕਰ ਸੀਗੇ ਮੇਰੇ ਨਾਲ ਸੱਜੀਆਂ ਖੱਬੀਆਂ ਮੇਰੀਆਂ ਬਾਹਾਂ ਸੀਗੀਆਂ ਬੀਜੇਪੀ ਦੀਆਂ, ਉਹਨਾਂ ਨੇ ਮੇਰੀ ਮ- ਅਸੀਂ ਇਹਨਾਂ ਦੀ ਮਦਦ ਕੀਤੀ ਤਾਂ ਇਹਨੂੰ ਐਮਐਲਏ ਬਣਾਇਆ,
ਜੀ। ਮਤਲਬ ਹੁਣ ਤੱਕ ਤੁਹਾਡੇ ਕਹਿਣ ਦਾ ਮਤਲਬ ਜਿੰਨੀਆਂ ਇਲੈਕਸ਼ਨਾਂ ਹੋਈਆਂ ਵਾ, ਉਹਦੇ ਵਿੱਚ ਬੀਜੇਪੀ ਨੇ ਪੂਰੀ ਸਪੋਰਟ ਕੀਤੀ ਹੈ ਇਹਨਾਂ ਦੀ।
ਪੂਰੀ ਸਪੋਰਟ ਕੀਤੀ। ਉਸ ਤੋਂ ਬਾਅਦ ਚੌਦਾਂ ਦੇ ਵਿੱਚ ਐਮਪੀ ਬਣੇ, ਐਮਪੀ ਦੀ ਇਲੈਕਸ਼ਨ ਲੜੀ। ਉਦੋਂ ਵੀ ਇਹਨੇ ਇਹਨੇ ਲੁਧਿਆਣੇ ਦੇ ਵੀ ਸਾਰੇ ਐਮਸੀਆਂ ਦਾ ਨਾਂ ਲਿਆ ਤੇ ਸਾਰੇ ਬੀਜੇਪੀ ਵਾਲਿਆਂ ਦਾ ਲਿਆ। ਜਿੰਨੇ ਬੀਜੇਪੀ ਦੇ ਲੁਧਿਆਣੇ ਦੇ ਕੌਂਸਲਰ ਸੀਗੇ ਜਾਂ ਬੀਜੇਪੀ ਦੇ ਲੀਡਰ ਸੀਗੇ ਜਾਂ ਮੁੱਲਾਂਪੁਰ ਦੇ ਜਾਂ ਜਗਰਾਉਂ ਦੇ ਬੀਜੇਪੀ ਦੇ ਸੀਗੇ, ਸਾਰਿਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਤਾਂ ਹੀ ਇਹਨਾਂ ਵੋਟਾਂ ਨਿਕਲੀਆਂ, ਤੇ ਨਹੀਂ ਇਹਦੀਆਂ ਵੋਟਾਂ ਇੰਨੀਆਂ ਕਿੱਥੇ ਨਿਕਲਦੀਆਂ ਸੀ, ਕਿਉਂਕਿ ਇਹਦਾ ਆਪਦਾ ਹੀ ਕੈਰੀਅਰ ਇੰਨਾ ਵਧੀਆ ਨਹੀਂ ਸੀਗਾ। ਐਮਐਲਏ ਬਣ ਕੇ ਲੋਕਾਂ ਦੇ ਇਹਨੇ ਝੂਠੇ ਪਰਚੇ ਦਰਜ ਕਰਾਏ। ਤਾਂ ਮ, ਕੋਈ ਮੇਰਾ ਖਿਆਲ ਇਹੋ ਜਿਹਾ ਨਹੀਂ ਛੱਡਿਆ ਜਿਹਦੇ ਚਾਰ ਸੌ ਬਵੰਜਾ ਨਾਂ ਲਾਈ ਹੋਵੇ। ਉਹਦੇ ਵਿੱਚ ਮੈਂ ਮਿਸਾਲ ਤੁਹਾਨੂੰ ਦੇ ਸਕਦਾ, ਜਿਹੜੀ ਇਹਦੇ ਖੱਬੀ ਸੱਜੀ ਬਾਂਹ ਜਦੋਂ ਇਲੈਕਸ਼ਨ ਲੜਿਆ ਬਾਰਾਂ ਦੇ ਵਿੱਚ, ਉਹਦਾ ਸਟੇਟ ਸੈਕਟਰੀ ਹੁੰਦਾ ਸੁਖਦੇਵ ਸਿੰਘ ਚੱਕ ਕਲਾਂ, ਉਹਦੇ 'ਤੇ ਪਰਚਾ ਦਰਜ ਕਰਾਇਆ। ਫਿਰ ਇੱਕ ਹੁੰਦਾ ਸੀਗਾ ਮੇਜਰ ਸਿੰਘ ਮੁੱਲਾਂਪੁਰੀ, ਉਹ ਵੀ ਇਹਦੇ ਨਾਲ ਹੁੰਦਾ ਸੀਗਾ, ਉਹਨੂੰ ਕੁੱਟਿਆ ਵੀ, ਨਾਲੇ ਉਹ 'ਤੇ ਪਰਚਾ ਦਰਜ ਕਰਾਇਆ। ਤੋ ਇਹ ਜਿਹੇ ਤੇ ਕ- ਕਰਤੂਤਾਂ ਕਰਦਾ, ਫਿਰ ਤਾਂ ਹੀ ਲੋਕਾਂ ਨੇ ਇਹਨੂੰ ਸਬਕ ਸਿਖਾਇਆ। ਸਤਾਰਾਂ ਦੇ ਵਿੱਚ ਐਮਐਲਏ ਖੜ੍ਹਿਆ ਸੀ, ਫਿਰ ਇਹਨੂੰ ਹਰਾਇਆ।
ਮਤਲਬ ਹੁਣ ਤੁਹਾਨੂੰ ਸੁਣ ਕੇ ਇਹ ਬੜੀ ਤਕਲੀਫ ਹੋਈ ਕਿ ਮਤਲਬ ਵੀ ਉਹ ਕਹਿ ਰਹੇ ਕਿ ਬੀਜੇਪੀ ਤੋਂ ਬਿਨਾਂ ਹੀ ਮੈਨੂੰ ਇਲੈਕਸ਼ਨ ਜਿੱਤਣੇ ਪੈ ਗਿਆ, ਬੀਜੇਪੀ ਨੇ ਮੇਰੀ ਮਦਦ ਨਹੀਂ ਕੀਤੀ, ਵੀ ਜਦ ਕਿ ਬੀਜੇਪੀ ਨਾਲ ਸੀ।
ਬੀਜੇਪੀ ਨਾਲ ਸੀਗੀ ਜੀ, ਸਾਰੀਆਂ ਇਲੈਕਸ਼ਨਾਂ ਨਾਲ ਬੀਜੇਪੀ ਨਾਲ ਨਾਲ ਰਹੀ ਆ। ਜਿਹਦੇ ਸਤਾਰਾਂ ਦੇ ਵਿੱਚ ਜਦੋਂ ਹਾਰਿਆ, ਉਦੋਂ ਵੀ ਲੋਕਾਂ ਨੇ ਦੱਸਿਆ ਬੀਜੇਪੀ ਨੇ ਅਸੀਂ ਉਦੋਂ ਪੂਰੀ ਮਦਦ ਕੀਤੀ ਆ ਠੋਕ ਕੇ ਦੀ।
ਮਤਲਬ ਉਹ ਫਿਰ ਝੂਠ ਬੋਲ ਰਹੇ ਆ।
ਝੂਠ ਬੋਲਿਆ ਜੀ। ਦੇਖੋ ਜੀ, ਇਹ ਤਾਂ ਹੁਣ ਇਲੈਕਸ਼ਨ ਆਈ ਆ ਆਪਣੇ ਅ, ਨਗਰ ਕੌਂਸਲ ਦੀ, ਸੁਖਬੀਰ ਬਾਦਲ ਜੀ ਨਾਲ ਇਹਦਾ ਕੋਈ ਰੰਜਿਸ਼ ਹੈਗੀ ਆ ਪਾਰਟੀ ਦੇ ਨਾਲ, ਚਲੋ ਮੈਂ ਨਹੀਂ ਕਹਿੰਦਾ ਆਪਸ ਵਿੱਚ ਹੀ ਹੋ ਜਾਵੇ ਮਰਜ਼ੀ ਹੋ, ਲੇਕਿਨ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਐਤਕੀ ਇਲੈਕਸ਼ਨ ਆਈ ਆ ਇਹਦੀ ਪਹਿਲੀ ਵਾਰੀ ਜਿਹੜੀ ਨਗਰ ਕੌਂਸਲ ਦੀ ਆਈ ਆ, ਉਹਦੇ ਵਿੱਚ ਇਹਨੇ ਤੱਕੜੀ ਦੇ ਨਿਸ਼ਾਨ 'ਤੇ ਕੋਈ ਐਮ ਸੀ ਨਹੀਂ ਖੜਾਇਆ। ਕਿਉਂ ਨਹੀਂ ਖੜਾਇਆ? ਕਿਉਂਕਿ ਇਹਦਾ ਆਪਦਾ ਪਰਸਨਲ ਰਸੂਖ ਤਾਂ ਹੈ ਨਹੀਂ ਸੀਗਾ, ਉਹ ਪਾਰਟੀ ਦਾ ਰਸੂਖ ਸੀਗਾ ਸੁਖਬੀਰ ਸਿੰਘ ਬਾਦਲ ਜੀ ਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਂ 'ਤੇ, ਪਾਰਟੀ ਦੇ ਨਾਂ 'ਤੇ ਇਹ ਲਿਖਦਾ ਰਿਹਾ, ਨਾ ਕਿ ਆਪਦੇ ਪਰਸਨਲ ਰਸੂਖ 'ਤੇ।
ਜੀ।
ਇੱਕ ਇਹ ਨੇ ਇਹਨੇ ਬਿਆਨ ਦਿੱਤਾ ਸੀ, ਕਹਿੰਦਾ ਵੀ ਮੈਂ ਕ- ਕਿਸਾਨ ਹਿਤੈਸ਼ੀ ਹਾਂ, ਕਿਸਾਨ ਕਿਸਾਨ ਹਿਤੈਸ਼ੀ ਸੀ।
ਹੂੰ।
ਮੈਂ ਇੱਕ ਹੋਰ ਤੁਹਾਨੂੰ, ਮੇਰੇ ਕੋਲੇ ਫੋਟੋ ਕਾਪੀਆਂ ਪਈਆਂ ਨੇ, ਆਹ ਪਈਆਂ ਮੇਰੇ ਕੋਲੇ ਖਬਰਾਂ ਨੇ ਮੇਰੀਆਂ ਅ, ਅਖਬਾਰ ਦੇ ਵਿੱਚ ਲੱਗੀਆਂ ਹੋਈਆਂ ਨੇ। ਆਹ ਦੇ ਫੋਟੋ ਕਿਸਾਨ ਭਵਨ ਦੀ ਅਤੇ ਆਹ ਵਿੱਚ ਖਬਰ ਲੱਗੀ ਹੋਈ ਆ ਸਾਰੀ। ਆਹ ਅਸੀਂ ਖੜ੍ਹੇ ਹਾਂ, ਧਰਨਾ ਲਾਇਆ ਹੋਇਆ, ਅਸੀਂ ਬਰਖਲਾਫ ਧਰਨਾ ਲਾਇਆ। ਜਿਹੜਾ ਕਿਸਾਨ ਭਵਨ ਆ ਮੁੱਲਾਂਪੁਰ ਦੇ ਵਿੱਚ ਤਕਰੀਬਨ ਦੋ ਏਕੜ ਦੇ ਵਿੱਚ ਆ, ਉਹਦੇ ਵਿੱਚ ਇਹਨੇ ਅ, ਬੋਲੀ ਕਰਾਉਣ ਲੱਗਿਆ ਤਾਂ ਇਹਨੇ ਆਪਦੇ ਬੰਦੇ ਖੜ੍ਹੇ ਕਰਕੇ ਉਹਨਾਂ ਦੇ ਨਾਂ ਬੋਲੀ ਤੜਾ ਕੇ ਤਾਂ ਕਿਸਾਨ ਭਵਨ ਆਪ ਖਰੀਦ ਕੇ ਇਹਦੇ ਵਿੱਚ ਮਾਲ ਬਣਾਉਣਾ ਸੀ। ਉਹਦੇ ਵਿੱਚ ਸਿਰਫ ਮੈਂ ਉੱਤਾ ਚੱਕਿਆ ਜਿਹੜਾ ਮੇਜਰ ਸਿੰਘ ਦੇਤਵਾਲਾ, ਜਿਹੜੀ ਮੇਰੀ ਪਾਰਟੀ ਮੇਰੇ ਨਾਲ ਖੜ੍ਹੀ ਸੀ ਬੀਜੇਪੀ, ਸਾਰੇ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਮੇਰੇ ਨਾਲ ਖੜ੍ਹੇ। ਉਸ ਤੋਂ ਬਾਅਦ ਮੇਰੇ ਨਾਲ ਹੋਰ ਵੀ ਪਾਰਟੀਆਂ ਦੇ ਆਏ, ਅਕਾਲੀ ਦਲ ਦੇ ਵੀ ਮੈਂਬਰ ਆਏ, ਸਿਮਰਨਜੀਤ ਸਿੰਘ ਬੈਂਸ ਬੈਂਸ ਵੀ ਆਇਆ ਅਤੇ ਹੋਰ ਵੀ ਜੋ ਸੀਗੇ ਕਾਮਰੇਡ ਵੀ ਸਾਰੇ ਮੇਰੇ ਨਾਲ ਲੱਗੇ ਅਤੇ ਅਸੀਂ ਉਹ ਧਰਨਾ ਲਾ ਕੇ ਅਸੀਂ ਰੋਕਿਆ। ਮੈਂ ਉਹਦੀ ਸਟੇਅ ਲੈ ਕੇ ਆਇਆ ਹਾਈ ਕੋਰਟ 'ਚੋਂ ਜਾ ਕੇ, ਉਹ ਤਾਂ ਰੋਕਿਆ ਨਹੀਂ। ਇਹ ਕਹਿੰਦਾ ਕਿਸਾਨੀ ਹਿਤੈਸ਼ੀ ਇਹਨੇ ਕਿਸਾਨ ਕਿਸਾਨ ਭਵਨ ਨੇ ਵੇਚ ਦੇਣਾ ਸੀ, ਇਹਨੇ ਇਹਨੇ ਮੌਲ ਬਣਾ ਲੈਣਾ ਸੀ ਵੱਡਾ। ਇਹ ਮੈਂ ਇਹਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਜਿਹੜੇ ਸਟੇਜ 'ਤੇ ਖੜ੍ਹ ਕੇ ਬਿਆਨ ਦਿੰਦੇ ਆ ਵੀ ਉਹ ਬਿਆਨ ਨਾ ਦਿਓ, ਲੋਕਾਂ ਨੂੰ ਮੱਦੇ ਨਜ਼ਰ ਰੱਖ ਕੇ ਤਾਂ ਜਿਵੇਂ ਆਪਾਂ ਕਿਸਾਨ ਹਿਤੈਸ਼ੀ ਕਹਿੰਦੇ ਉਹ ਸਾਬਤ ਕਰਕੇ ਦਿਖਾਓ।
ਕਮਾਲ।
ਦੇਖੋ ਜੀ, ਦੇਖੋ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਵੀ ਪਾਰਟੀ ਤੇ ਕੋਈ ਮਾੜਾ ਚੰਗਾ ਟਾਈਮ ਆ ਸਕਦਾ। ਜਿਵੇਂ ਹੁਣ ਆਪਾਂ ਅਕਾਲੀ ਦਲ ਤੇ ਕਹਿੰਦੇ ਵੀ ਮਾੜਾ ਟਾਈਮ ਆਇਆ ਸੁਖਬੀਰ ਸਿੰਘ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ, ਇਹਨੇ ਪੰਦਰਾਂ ਸਾਲ ਸਰਕਾਰ 'ਚ ਆਨੰਦ ਮਾਣਿਆ। ਜੇ ਹੁਣ ਸੁਖਬੀਰ ਸਿੰਘ ਜੀ ਤੇ ਮਾੜਾ ਟਾਈਮ ਆਇਆ ਤਾਂ ਇਹਨਾਂ ਨੂੰ ਨਾ ਸਾਥ ਦੇਣਾ ਚਾਹੀਦਾ, ਨਾ ਕਿ ਆਪਦੀ ਸ਼ੋਹਰਤ ਲਈ ਉਹਨਾਂ ਦੇ ਬਰਖਲਾਫ ਬਰਾਬਰ ਬੰਦੇ ਖੜ੍ਹੇ ਨਹੀਂ ਕਰਨਾ ਚਾਹੀਦਾ ਸੀ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਸਾਰੇ ਤੁਸੀਂ ਇਕੱਠੇ ਹੋਏ ਹੋ, ਕਿਸ ਗੱਲ ਨੂੰ ਲੈ ਕੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਨਾ ਜੋ ਮਨਪ੍ਰੀਤ ਸਿੰਘ ਇਆਲੀ ਆਪਣੇ ਆਪ ਨੂੰ ਇੱਕ ਸਿੱਖ ਚਿਹਰਾ ਜਾਂ ਕਿਸਾਨ ਹਿਤੈਸ਼ੀ ਦੱਸਦਾ, ਅਸੀਂ ਉਹਦਾ ਅਸਲੀ ਚਿਹਰਾ ਦੱਸਣ ਨੂੰ ਆਏ ਹਾਂ ਵੀ ਉਹ ਇੱਕ ਸਨਕੀ ਇਨਸਾਨ ਹੈ। ਉਹ ਆਪਣੇ ਤੋਂ ਬਗੈਰ ਕਿਸੇ ਨੂੰ ਚੱਲਦਾ ਨਹੀਂ। ਉਹਨੇ ਪਿਛਲੇ ਵੀਹ ਸਾਲ ਦਾ ਰਿਕਾਰਡ ਕੱਢ ਲਓ, ਦਾਖੇ ਹਲਕੇ 'ਚ ਕੋਈ ਹੋਰ ਲੀਡਰ ਆਉਣ ਹੀ ਨਹੀਂ ਦਿੱਤਾ, ਪੈਦਾ ਨਹੀਂ ਹੋਣ ਦਿੱਤਾ, ਕਿਸੇ ਵਰਕਰ ਨੂੰ ਉਹਨੇ ਉੱਪਰ ਉੱਠਣ ਨਹੀਂ ਦਿੱਤਾ। ਉਹ ਇੱਕ ਸਨਕੀ ਇਨਸਾਨ ਹੈ।
ਜੀ, ਤੇ ਅੱਜ ਦੇਤਵਾਲ ਸਾਹਿਬ ਦੇ ਨਾਲ ਇਕੱਠੇ ਹੋਏ ਹੋ, ਹੋਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਨੇ ਜੋ ਪਰਸਨਲ ਦੇਤਵਾਲ ਸਾਹਿਬ ਤੇ ਅਟੈਕ ਕੀਤਾ ਵੀ ਮੇਰੇ ਖਿਲਾਫ ਇਲੈਕਸ਼ਨ ਲੜੀ ਬੀਜੇਪੀ ਨੇ ਜਾਂ ਮੇਜਰ ਸਿੰਘ ਦੇਤਵਾਲ ਨੇ, ਉਸ ਸਾਰੇ ਸਮੀਕਰਨ ਦਾ ਉਹ ਆਪ ਜ਼ਿੰਮੇਵਾਰ ਸੀ। ਉਸਨੇ ਐਜਿਹਾ ਸਮਾਂ ਕ੍ਰੀਏਟ ਕਰਤਾ ਵੀ ਉਹਦੇ ਖਿਲਾਫ ਇਲੈਕਸ਼ਨ ਲੜਨੀ ਪਈ। ਨਹੀਂ, ਉਹਨੇ ਚਾਰ ਵਾਰ ਇਲੈਕਸ਼ਨ ਲੜੀ, ਚਾਰੇ ਵਾਰ ਬੀਜੇਪੀ ਦੀ ਸਪੋਰਟ ਨਾਲ ਹੀ ਲੜੀ ਹੈ, ਉਹਦੇ ਨਾਲ ਕੋਈ ਹੋਰ ਨਹੀਂ ਖੜਾ। ਚਾਹੇ ਉਹ ਮੋਗੇ ਪ੍ਰਧਾਨ ਮੰਤਰੀ ਨੇ ਜਦੋਂ ਰੈਲੀ ਕੀਤੀ ਸੀ ਪਹਿਲੀ ਪੰਜਾਬ ਦੇ ਵਿੱਚ, ਉਦੋਂ ਥਾਪੜਾ ਲੈਣ ਲੱਗੇ, ਉਦੋਂ ਨਹੀਂ ਦੇਖਿਆ ਵੀ ਮੈਂ ਬੀਜੇਪੀ ਦੇ ਪ੍ਰਧਾਨ ਮੰਤਰੀ ਤੋਂ ਥਾਪੜਾ ਲੈ ਰਿਹਾ। ਉਸ ਟਾਈਮ ਉਹ ਵਧੀਆ ਗਿਣਦਾ ਸੀ, ਅੱਜ ਉਹ ਕਹਿੰਦਾ ਮੈਂ ਬੀਜੇਪੀ ਤੋਂ ਉਲਟਾ।